ਸੋਰਠ ਮਹੱਲਾ ਪੰਜਵਾਂ। ਸਾਹਿਬ ਗੁਣੀ ਗਹੇਰਾ।
ਹੇ ਸਾਧ ਸੰਗਤ ਜੀ, ਮੇਰਾ ਸਾਹਿਬ ਅਕਾਲ ਪੁਰਖ ਉਹ ਗੁਣਾਂ ਦਾ ਘੇਰਾ ਖਜ਼ਾਨਾ ਹੈ, ਗੁਣਾਂ ਦਾ ਘੇਰਾ ਸਮੁੰਦਰ ਹੈ।
ਘਰ ਲਸ ਘਰ ਲਸਕਰ ਸਭ ਤੇਰਾ।
ਇਹ ਜਿਹੜੇ ਘਰ ਸਰੀਰ ਹੈ ਤੇ ਲਸ਼ਕਰ ਪ੍ਰਾਣ ਹਨਗੇ, ਇਹ ਸਭ ਫੌਜ ਹੈ ਉਸ ਪਰਮੇਸ਼ਰ ਦੀ। ਸਾਰੇ ਘਰ ਸਾਧ ਸੰਗਤ ਦੇ ਤੇ ਲਸ਼ਕਰ ਸੰਗਤ ਦੇ ਜਿੰਨੇ ਸਿੱਖ ਸੰਗਤ ਹੈ, ਇਹ ਸਾਰੀ ਫੌਜ ਹੈ ਤੁਸ ਪਰਮੇਸ਼ਰ ਦੀ। ਘਰ ਲਸ਼ਕਰ ਘਰ ਸਰੀਰ, ਲਸ਼ਕਰ ਦੈਵੀ ਸੰਪਦਾ, ਇਹ ਸਭ ਤੇਰਾ ਮਹਾਰਾਜ ਫੌਜ ਹੈ ਤੇਰੀ ਸਾਰਿਆਂ ਘਰਾਂ ਭਗਤਾਂ ਦੇ ਹਿਰਦਿਆਂ ਵਿੱਚ।
ਰਖਵਾਲੇ ਗੁਰ ਗੋਪਾਲਾ।
ਇਹ ਰੱਖਿਆ ਕਰਨ ਵਾਲੇ ਹੋਏ ਗੁਰੂ ਅਕਾਲ ਪੁਰਖ ਆਪ।
ਸਭ ਜੀ ਭਏ ਦਇਆਲਾ।
ਜਦੋਂ ਆਪ ਰੱਖਿਆ ਕਰਨ ਵਾਲੇ ਹੋਏ, ਸਾਰੇ ਜੀ ਮਹਾਰਾਜ ਦਿਆਲਤਾ ਕਰਨ ਵਾਲੇ ਬਣ ਗਏ।
ਜਪ ਆਨੰਦ ਰਹੋ ਗੁਰ ਚਰਨਾ।
ਹੇ ਭਾਈ, ਗੁਰੂ ਸਾਹਿਬ ਦੇ ਚਰਨਾਂ ਕਮਲਾਂ ਦਾ ਧਿਆਨ ਕਰਕੇ, ਜਾਪ ਕਰਕੇ ਆਨੰਦ ਸਹਿਤ ਰਹਿਣਾ ਕਰੋ।
ਭਉ ਕਤਹਿ ਨਹੀਂ ਪ੍ਰਭ ਸਰਨਾ।
ਵਾਹਿਗੁਰੂ ਦੀ ਸ਼ਰਨ ਕਰਕੇ ਕਿਤੇ ਵੀ ਭੈ ਨਹੀਂ ਹੈ, ਡਰ ਨਹੀਂ ਹੈ।
ਰਹਾਉ ਤੇਰਾ ਦਾਸਾ ਹਿਰਦੈ ਮੁਰਾਰੀ।
ਹੇ ਮਹਾਰਾਜ, ਜੋ ਆਪ ਦੇ ਸੇਵਕ ਹੈ, ਉਹਨਾਂ ਦੇ ਹਿਰਦੇ 'ਚ ਇਹ ਮੁਰਾਰੀ ਪਰਮੇਸ਼ਰ ਤੂੰ ਆਪ ਵਸ ਰਿਹਾ ਹੈ।
ਪ੍ਰਭ ਅਵਚਲ ਨੀਵ ਉਸਾਰੀ।
ਇਹ ਗੁਰਤਾ ਗੱਦੀ ਦੀ ਕੋਈ ਇਸ ਨੂੰ ਨਾਸ਼ ਨਹੀਂ ਕਰ ਸਕੇਗਾ। ਪ੍ਰਭੂ ਨੇ ਅਚਲ ਨੇ ਉਹ ਸਾਰਨਾ ਕੀਤੀ, ਗੁਰਤਾ ਗੱਦੀ ਸਦਾ ਕਾਇਮ ਰਹੇਗੀ। ਅੱਗੇ ਖਾਲਸਾ ਪੰਥ ਸਾਜ ਕੇ ਤੇ ਨਾਲ ਦਸਮ ਪਾਤਸ਼ਾਹ ਨੂੰ ਗੁਰੂ ਰਾਮ ਸਾਹਿਬ ਨੂੰ ਗੁਰਿਆਈ ਗੱਦੀ ਬਖਸ਼ੀ ਹੈ। ਇਉਂ ਅਚਲ ਨੇ ਉਹ ਸਾਰਨਾ ਕੀਤੀ ਹੈ। ਸੋਢ ਵੰਸ਼ ਦੇ ਅੰਦਰ ਗੁਰਤਾ ਗੱਦੀ ਦਸਾਂ ਸਰੂਪਾਂ ਤੱਕ ਵਰਤੀ ਹੈ। ਇਸੇ ਪ੍ਰਕਾਰ ਅਵਚਲ ਭਗਤੀ ਦੀ ਨਿਉ ਸਿੱਖਾਂ ਦੇ ਹਿਰਦਿਆਂ ਵਿੱਚ ਸਵਾਰ ਦਿੱਤੀ ਹੈ ਗਰੀਬੀ ਵਾਲਿਆਂ ਦੇ।
ਬਲ ਧਨ ਤਕੀਆ ਤੇਰਾ।
ਹੇ ਮਹਾਰਾਜ, ਵਿਵੇਕ ਦਾ ਬਲ ਤੇ ਨਾਮ ਰੂਪੀ ਧਨ ਤਕੀਆ ਆਸਰਾ ਤੇਰਾ ਆਪ ਕਾ ਹੀ ਹੈ।
ਤੂੰ ਭਾਰੋ ਠਾਕੁਰ ਮੇਰਾ।
ਤਕਿਆ ਹੈ ਆਪ ਦਾ ਆਸਰਾ, ਤੂੰ ਭਾਰਾ ਅਧਿਸ਼ਟਾਨ ਹੈ, ਆਸਰਾ ਰੂਪ ਹੈ, ਸਾਰਿਆਂ ਦਾ ਪ੍ਰਕਾਸ਼ਤਾ ਹੈ ਤੇ ਮੇਰਾ ਸੁਆਮੀ ਹੈ ਸ਼ਿਰੋਮਣੀ।
ਜਿਨ ਜਨ ਸਾਧ ਸੰਗ ਪਾਇਆ।
ਜਿਨ੍ਹਾਂ ਜਿਨ੍ਹਾਂ ਪੁਰਖਾਂ ਨੇ ਸਤਸੰਗਤ ਨੂੰ ਪ੍ਰਾਪਤ ਕੀਤਾ ਹੈ,
ਸੋ ਪ੍ਰਭ ਆਪ ਤਰਾਇਆ।
ਉਹ ਹੈ ਪ੍ਰਭੂ ਅਕਾਲ ਪੁਰਖ ਆਪ ਉਹਨਾਂ ਨੂੰ ਸੰਸਾਰ ਸਮੁੰਦਰ ਤਰਾਇਆ ਹੈ, ਤੁਸੀਂ ਬਖਸ਼ਿਸ਼ ਕੀਤੀ ਹੈ।
ਕਰ ਕਿਰਪਾ ਨਾਮ ਰਸ ਦੀਆ।
ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਅੰਮ੍ਰਿਤ ਨਾਮ ਦਾ ਰਸ ਪ੍ਰੇਮ ਬਖਸ਼ ਦਿੱਤਾ ਹੈ।
ਕੁਸਲ ਖੇਮ ਸਭ ਥੀਆ।
ਇਸ ਪ੍ਰਕਾਰ ਕੁਸ਼ਲ ਖੇਮ ਆਪ ਪ੍ਰਾਪਤੀ ਦੀ ਪ੍ਰਾਪਤੀ, ਪ੍ਰਾਪਤੀ ਦੀ ਰੱਖਿਆ।
ਜਿਹੜੀ ਵਸਤੂ ਅੱਗੇ ਪ੍ਰਾਪਤ ਨਹੀਂ ਉਹਦੀ ਪ੍ਰਾਪਤੀ ਹੋਣੀ, ਇਹਦਾ ਨਾਮ ਕੁਸਲ ਹੈ। ਅਤੇ ਪ੍ਰਾਪਤ ਹੋਈ ਵਸਤੂ ਨੂੰ ਚਲੀ ਨਾ ਜਾਣਾ, ਉਹਦੀ ਰੱਖਿਆ ਕਰਨੀ, ਇਹਦਾ ਨਾਮ ਖੇਮ ਹੈ। ਆਪ ਪ੍ਰਾਪਤੀ ਦੀ ਪ੍ਰਾਪਤੀ, ਪ੍ਰਾਪਤੀ ਰੱਖਿਆ, ਕੁਸਲ ਖੇਮ ਸੁਖ ਸਾਂਦ
ਸਭ ਥੀਆ।
ਸਭ ਥਾਵਾਂ 'ਚ ਹੋ ਗਿਆ, ਖੇਮ ਰੱਖਿਆ ਹੋ ਗਈ, ਕੁਸਲ ਸੁੱਖ ਹੋ ਗਿਆ।
ਹੋਏ ਪ੍ਰਭੂ ਸਹਾਈ।
ਪ੍ਰਭੂ ਅਕਾਲ ਪੁਰਖ ਜੀ ਆਪ ਸਹਾਇਕ ਹੋ ਗਏ।
ਸਭ ਉਠ ਲਾਗੀ ਪਾਈ।
ਸਾਰੀ ਸ੍ਰਿਸ਼ਟੀ ਉੱਠ ਕੇ ਚਰਨੀ ਲੱਗ ਗਈ।
ਸਾਸ ਸਾਸ ਪ੍ਰਭ ਧਿਆਈਐ।
ਹੇ ਭਾਈ, ਸਵਾਸ ਸਵਾਸ ਮਹਾਰਾਜ ਨੂੰ ਹਰ ਵਕਤ ਧਿਆਉਂਦੇ ਰਹੀਏ।
ਹਰ ਮੰਗਲ ਨਾਨਕ ਗਾਈਐ।
ਸਤਿਗੁਰੂ ਜੀ ਕਹਿੰਦੇ ਹਰੀ ਦੇ ਮੰਗਲ ਜਸ ਦੇ ਤਾਈਂ Kirtan ਚ ਪਾ ਕੇ ਗਾਉਣਾ ਕਰੀਏ।